ਸੈਂਡ ਵੀ ਕਰਾਉਂਗਾ।
ਇਹ ਦੋ ਭਰਾ ਸੀ ਜੀ, ਇਹਨਾਂ ਦੇ ਪਿਤਾ ਜੀ ਨਹੀਂ ਪਿਆਰਾ ਸਿੰਘ ਇਹਨਾਂ ਦੇ ਡੈਡੀ ਤੇ ਗੁਰਮੇਲ ਸਿੰਘ। ਇਹ ਰਾਮਗੜ੍ਹੀਆ ਪਰਿਵਾਰ ਸੀ, ਬੜੇ ਮਿਹਨਤੀ ਪਰਿਵਾਰ, ਬੜਾ ਸ਼ਰੀਫ ਪਰਿਵਾਰ ਦੋਨੇ ਇਹ। ਉਹਨਾਂ ਦੇ ਚਾਚਾ ਜੀ ਉਹ ਵੀ ਬੜੇ ਸ਼ਰੀਫ ਬੰਦਾ ਇਨਸਾਨ ਇਨਸਾਨ ਸੀਗੇ ਗੁਰਮੇਲ ਸਿੰਘ ਵੀ। ਤੇ ਪਹਿਲਾਂ ਇਹ ਜਿਹੜਾ ਬੇਟਾ ਸੀ ਇਹਨਾਂ ਦਾ ਚੁੱਕਿਆ ਹਾਂਗਕਾਂਗ। ਬੇਟਾ ਵੀ ਬਹੁਤ ਨਾਈਸ, ਬੜਾ ਹੀ ਸਾਊ ਮੁੰਡਾ, ਕ- ਕਦੇ ਝਗੜਾ ਦਾ ਦੂਰ ਦੀ ਗੱਲ ਆ, ਕਦੇ ਉੱਚੀ ਨਹੀਂ ਬੋਲਿਆ ਕਦੇ ਵਿਚਾਰਾ ਉਹ। ਤੇ ਪਹਿਲਾਂ ਹਾਂਗਕਾਂਗ ਗਿਆ, ਫਿਰ ਉਸ ਤੋਂ ਬਾਅਦ ਕੈਨੇਡਾ ਗਿਆ ਉਹ। ਛੇ ਮਹੀਨੇ ਪਹਿਲਾਂ ਚਾਚਾ ਦੀ ਡੈਥ ਹੋ ਗਈ, ਉਹਨਾਂ ਅਟੈਕ ਆ ਗਿਆ ਗੁਰਮੇਲ ਸਿੰਘ ਨੂੰ। ਤੇ ਹੁਣ ਆ ਮੰਦਭਾਗੀ ਘਟ ਘਟਨਾ ਵਾਪਰ ਗਈ ਤੇ ਜਿਹੜੀ ਕਿ ਬਹੁਤ ਅਕਹਿਤ ਐਸਾ ਸੱਟ ਲੱਗਿਆ ਪਰਿਵਾਰ ਦੇ, ਸਾਰਾ ਪਰਿਵਾਰ ਹੀ ਸਮਝ ਲਓ ਇੱਕ ਤਰ੍ਹਾਂ ਖਤਮ ਹੋ ਗਿਆ। ਤੇ ਗੋਲੀਆਂ ਮਾਰੀਆਂ ਕਿਸੇ ਨੇ, ਹੁਣ ਪਤਾ ਨਹੀਂ ਲਾਗ ਡਾਟ ਸੀ ਜਾਂ ਭੁਲੇਖੇ ਨਾਲ ਕੋਈ ਮਾਰ ਗਿਆ, ਇਹ ਤਾਂ ਹੁਣ ਸਮਝ ਤੋਂ ਬਾਹਰ ਆ, ਇਨਕੁਆਰੀ ਹੋਈ ਤੇ ਪਤਾ ਲੱਗੂਗਾ, ਕਿਉਂਕਿ ਲਾਗ ਡਾਟ ਵਾਲੀ ਗੱਲ ਤਾਂ ਹੈ ਨਹੀਂ। ਮੁੰਡਾ ਬਹੁਤ ਸਾਊ ਸੀ ਵਿਚਾਰਾ ਉਹ, ਕੋਈ ਇੱਦਾਂ ਦੀ ਗੱਲ ਤਾਂ ਹੋ ਨਹੀਂ ਸਕਦੀ। ਉਹ ਜਾਂ ਭੁਲੇਖੇ ਨਾਲ ਮਾਰ ਗਿਆ ਜਾਂ ਕਈ ਰੇਸਿਜ਼ਮ ਬਹੁਤ ਚੱਲਦੀ ਆ ਉੱਥੇ, ਬਹੁਤ ਕਾਲੇ ਕੋਲੇ ਵੀ ਮਾਰੀ ਜਾਂਦੇ ਆ ਬੰਦਿਆਂ ਨੂੰ, ਆਪਣੇ ਪੰਜਾਬੀਆਂ ਨੂੰ। ਹੁਣ ਤਾਂ ਇਨਕੁਆਰੀ ਹੋਈ ਤੇ ਪਤਾ ਲੱਗੂਗਾ ਜੀ।
ਮੇਰਾ ਭਰਪੂਰ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਪਿੰਡ ਜੰਡ ਜੀ।
ਅੱਛਾ, ਇੱਕ ਆਪਣੇ ਇੱਥੋਂ ਪਿੰਡ ਦੇ ਨੌਜਵਾਨ ਦੀ ਕੈਨੇਡਾ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ।
ਹਾਂਜੀ, ਉਹ ਮੇਰੇ ਚਾਚਾ ਜੀ ਦੇ ਬੇਟੇ ਸਨ ਜੀ। ਉਹਨਾਂ ਨੂੰ ਉੱਥੇ ਬਾਹਰ ਉਹਨਾਂ ਨਾਲ ਹਾਦਸਾ ਵਾਪਰਿਆ ਜੀ।
ਅੱਛਾ, ਕੀ ਨਾਂ ਸੀ ਉਹਨਾਂ ਦਾ ਤੇ ਕਦੋਂ ਕੈਨੇਡਾ ਗਏ ਸੀ, ਉਹਦੀ ਸਾਰੀ ਦੱਸੋਗੇ ਜਾਣਕਾਰੀ?
ਹਾਂਜੀ, ਸਾਡੇ ਅਮ, ਚਾਚਾ ਜੀ ਦਾ ਬੇਟਾ ਸੀਗਾ ਜੀ ਇੰਦਰਪਾਲ ਸਿੰਘ। ਹਾਂਜੀ, ਉਹ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਹੀ ਹਾਂਗਕਾਂਗ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਫੈਮਿਲੀ ਉੱਥੇ ਬੁਲਾਈ। ਉਸ ਤੋਂ ਬਾਅਦ ਥੋੜ੍ਹਾ ਟਾਈਮ ਬਾਅਦ ਉਹਨਾਂ ਨੇ ਫਿਰ ਹੁਣ ਦੋ ਕੁ ਸਾਲ ਹੀ ਹੋਏ ਸੀ ਇਹਨਾਂ ਨੂੰ ਕੈਨੇਡਾ ਗਏ ਨੂੰ। ਕੈਨੇਡਾ ਗਏ ਤਾਂ ਪਰ ਉੱਥੋਂ ਆਈ ਖਬਰ ਆਈ ਵੀ ਉਹਨਾਂ ਦੇ ਗੋਲੀਆਂ ਮਾਰ ਕੇ ਡੈਥ ਹੋ ਗਈ, ਮਾਰ ਦਿੱਤੇ ਗਏ।
ਉਹਦਾ ਕੋਈ ਪਤਾ ਲੱਗਾ ਕੀ ਕਾਰਨ ਸੀ, ਕੌਣ ਸੀ ਗੋਲੀਆਂ ਮਾਰਨ ਦਾ?
ਨਹੀਂ ਜੀ, ਹਜੇ ਤੱਕ ਕੋਈ ਕਾਰਨ ਨਹੀਂ, ਹਜੇ ਪੁਲਿਸ ਦੀ ਇਨਕੁਆਇਰੀ ਚੱਲ ਰਹੀ ਹੈ ਜੀ, ਫਿਰ ਪਤਾ ਲੱਗੂਗਾ ਜੀ।
ਅੱਛਾ, ਇਹ ਅਹ, ਕੀ ਕੰਮ ਕਰਦੇ ਸੀ ਉੱਥੇ?
ਉੱਥੇ ਜੀ ਇਹ ਉਬਰ ਦਾ ਕੰਮ ਕਰਦੇ ਸੀਗੇ ਜੀ।
ਅੱਛਾ, ਉਬਰ ਚਲਾਉਂਦੇ।
ਹਾਂਜੀ ਹਾਂਜੀ, ਉਬਰ ਚਲਾਉਂਦੇ ਸੀਗੇ।
ਅਹ, ਕਿੰਨਾ ਕੁ ਚਿਰ ਹੋਇਆ ਸੀ ਉੱਥੇ ਗਏ ਨੂੰ ਉਹਨਾਂ ਨੂੰ?
ਉਹਨਾਂ ਨੂੰ ਤਕਰੀਬਨ ਦੋ ਕੁ ਸਾਲ ਹੋ ਗਏ ਸੀਗੇ ਜੀ।